ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ Daily Life Vlog channel ਦਾ ਬਹੁਤ ਬਹੁਤ ਸਵਾਗਤ ਆ। ਅੱਜ ਆਪਾਂ ਬਣਾਉਣ ਲੱਗੇ ਆਲੂ ਮਟਰ। ਆਲੂ ਮਟਰ ਤੇ ਘਰ ਘਰ ਵਿੱਚ ਬਣਦੇ ਆ, ਪਰ ਤੁਸੀਂ ਸਾਡੇ ਤਰੀਕੇ ਨਾਲ ਅੱਜ ਬਣਾ ਕੇ ਵੇਖਣਾ, ਬਹੁਤ ਵਧੀਆ ਬਣਨਗੇ ਤੇ ਬਹੁਤ ਹੀ ਟੇਸਟੀ ਬਣਨਗੇ। ਤੇ ਇਹਦੇ ਵਿੱਚ ਕੀ ਕੀ ਪੈਂਦਾ ਵਾ, ਆਓ ਤੁਹਾਨੂੰ ਦੱਸਦੇ ਹਾਂ। ਤੇ ਆਲੂ ਮਟਰ ਬਣਾਉਣ ਵਾਸਤੇ ਆਪਾਂ ਆਲੂ ਲਏ ਆ, ਆਲੂ ਲਏ ਆਪਾਂ ਅੱਧਾ ਕਿੱਲੋ, ਤੇ ਇਹਨਾਂ ਨੂੰ ਛਿੱਲ ਕੇ ਧੋ ਕੇ ਤੇ ਫਿਰ ਆਪਾਂ ਇਹਨਾਂ ਨੂੰ ਕੱਟਿਆ ਤੇ ਪਾਣੀ 'ਚ ਭਿਉਂਤਾ। ਪਾਣੀ 'ਚ ਇਸ ਕਰਕੇ ਭਿਉਂਦੇ ਆ ਕਿ ਇਹ ਕਾਲੇ ਹੋ ਜਾਂਦੇ ਆ ਤੇ ਵਧੀਆ ਰਹਿੰਦਾ ਇਹਨਾਂ ਦਾ ਰੰਗ ਜਿਹੜਾ। ਆਹ ਮਟਰ ਲਏ ਆਪਾਂ, ਮਟਰ ਆਪਾਂ ਤੋਲ ਦੇ ਵਿੱਚ ਅੱਧਾ ਕਿੱਲੋ ਹੀ ਤੇ ਇਹਦੇ ਵਿੱਚੋਂ ਆਹ ਦਾਣੇ ਨਿਕਲੇ ਆ ਤੇ ਫਰੈਸ਼ ਮਟਰ ਸੀਗੇ। ਆਹ ਲਸਣ ਲਏ ਆਪਾਂ, 6-7 ਤੁਰੀਆਂ ਲਈਆਂ ਵਾ ਲਸਣ ਦੀਆਂ ਤੇ ਇਹਨਾਂ ਨੂੰ ਆਪਾਂ ਗ੍ਰਾਈਂਡ ਕਰ ਲਿਆ। ਆਹ ਆਪਾਂ ਮਿਰਚਾਂ ਲਈਆਂ ਵਾ ਦੋ ਤੇ ਇਹਨਾਂ ਨੂੰ ਗ੍ਰਾਈਂਡ ਕਰ ਲਿਆ। ਦੋ ਟਮਾਟਰ ਲਏ ਆ, ਇਹਨਾਂ ਨੂੰ ਵੀ ਆਪਾਂ ਕੱਦੂਕਸ਼ ਕਰ ਲਿਆ। ਤੇ ਆਹ ਆਪਾਂ ਧਨੀਆ ਲਿਆ ਵਾ, ਇਹਨਾਂ ਨੂੰ ਬਰੀਕ ਬਰੀਕ ਕੱਟ ਲਿਆ। ਤੇ ਆਹ ਆਪਾਂ ਪਿਆਜ਼ ਲਏ ਆ, ਪਿਆਜ਼ ਆਪਾਂ ਲਏ ਸੀਗੇ 250 ਗ੍ਰਾਮ ਪਿਆਜ਼ ਹੋਣੇ ਆ। ਅੱਧੇ ਤੋਂ ਜ਼ਿਆਦਾ ਆਪਾਂ ਗ੍ਰਾਈਂਡ ਕਰ ਲਏ ਆ ਤੇ ਕੁਛ ਆਪਾਂ ਇਸ ਤਰ੍ਹਾਂ ਰੱਖਾਂਗੇ। ਅੱਜ ਤੁਹਾਨੂੰ ਨਵੇਂ ਤਰੀਕੇ ਨਾਲ ਸਬਜ਼ੀ ਬਣਾਉਣੀ ਦੱਸਾਂਗੇ, ਵੀਡੀਓ ਨੂੰ ਪੂਰੀ ਵੇਖਿਓ, ਕੱਟਿਓ ਨਾ।
ਵਿੱਚ ਲੰਮੇ ਵੀ ਕੱਟਤੇ ਨਾ ਤੇ ਗ੍ਰਾਈਂਡ ਵੀ ਕਰਤੇ ਆ।
ਤੇ ਹੁਣ ਆਪਾਂ ਕੁੱਕਰ ਉੱਤੇ ਰੱਖਦੇ ਆ।
ਤੇ ਇਹਦੇ ਵਿੱਚ ਤੇਲ ਕਿੰਨਾ ਪਾਉਣਾ ਅੰਮੀ?
ਤੇਲ ਆਪਾਂ ਪਾਵਾਂਗੇ, ਮਿਣ ਕੇ ਪਾਉਣੇ ਆ, ਅੱਛਾ ਨਾ। ਇੱਕ ਕੜਛੀ ਤੇਲ ਦੀ ਪਾਵਾਂਗੇ ਆਪਾਂ, ਕਿਉਂਕਿ ਸਬਜ਼ੀ ਦੇ ਹਿਸਾਬ ਨਾਲ ਹੀ ਤੇਲ ਪੈਂਦਾ ਵਾ। ਜੇ ਆਪਾਂ ਤੇਲ ਜ਼ਿਆਦਾ ਪਾ ਦਾਂਗੇ ਨਾ ਤੇ ਸਬਜ਼ੀ ਜਿਹੜੀ ਆ ਉਹ ਫਿਰ ਮੂੰਹ ਦੇ ਵਿੱਚ ਆਉਂਦਾ ਤੇਲ ਜਿਹਾ। ਆਹ ਇੱਕ ਕੜਛੀ ਆਪਾਂ ਤੇਲ ਦੀ ਪਾ ਦਿੰਨੇ ਆ। ਭਰੀ ਨਹੀਂ ਵੈਸੇ ਨਾ, ਥੋੜਾ ਜਿਹਾ।
ਇਹਨੂੰ ਕੁੱਕਰ ਨੂੰ ਪਹਿਲਾਂ ਚੰਗੀ ਤਰ੍ਹਾਂ ਸੁਕਾ ਲੈਣਾ, ਵਿੱਚ ਪਾਣੀ ਨਾ ਮਾਸਾ ਵੀ ਹੋਵੇ, ਫਿਰ ਛਿੱਟਾਂ ਪੈਂਦੀਆਂ ਉੱਤੇ।
ਹੁਣ ਤੇਲ ਗਰਮ ਹੋ ਜਵੇ।
ਤੇਲ ਗਰਮ ਹੋ ਗਿਆ ਵਾ ਤੇ ਹੁਣ ਵਿੱਚ ਆਪਾਂ ਸਭ ਤੋਂ ਪਹਿਲਾਂ ਕੀ ਪਾਉਣਾ?
ਇਹਦੇ 'ਚ ਪਾਵਾਂਗੇ ਆਪਾਂ ਇੱਕ ਚਮਚਾ ਜੀਰਾ ਪਾਵਾਂਗੇ। ਜੀਰਾ ਸਾਡਾ ਉਸੇ ਵੇਲੇ ਭੁੱਜ ਜਾਂਦਾ ਵਾ। ਵਿੱਚ ਪਾਵਾਂਗੇ ਆਪਾਂ ਲਸਣ ਜਿਹੜਾ ਗ੍ਰਾਈਂਡ ਕੀਤਾ ਹੈਗਾ। ਲਸਣ ਜੇ ਤੁਸੀਂ ਖਾਂਦੇ ਜੇ ਤੇ ਪਾ ਸਕਦੇ ਜੇ, ਜੇ ਨਹੀਂ ਖਾਂਦੇ ਤੇ ਫਿਰ ਤੁਸੀਂ ਕੱਟ ਵੀ ਸਕਦੇ ਜੇ ਵਿੱਚ। ਵੈਸੇ ਲਸਣ ਜਿਹੜਾ ਵਾ ਇਹ ਸਬਜ਼ੀ ਦੇ ਵਿੱਚ ਪਿਆਜ਼ ਵਾਂਗੂ ਹੀ ਹੁੰਦਾ ਵਾ, ਪਰ ਕਈ ਨਹੀਂ ਖਾਂਦੇ। ਹੁਣ ਲਸਣ ਨੂੰ ਆਪਾਂ ਥੋੜਾ ਜਿਹਾ ਭੁੰਨ ਲਾਂਗੇ। ਲਸਣ ਸਾਡਾ ਭੁੱਜ ਗਿਆ ਵਾ ਕਿਉਂਕਿ ਤੇਲ ਗਰਮ ਸੀਗਾ। ਹੁਣ ਆਪਾਂ ਵਿੱਚ ਪਾ ਦਾਂਗੇ ਪਿਆਜ਼।
ਇਹਦੇ ਵਿੱਚ ਪਾਵਾਂਗੇ ਆਪਾਂ ਨਮਕ। ਨਮਕ ਪਾ ਦਾਂਗੇ 1 ਚਮਚਾ, ਜੇ ਲੋੜ ਹੋਵੇ ਤੇ ਫਿਰ ਹੋਰ ਪਾ ਦਾਂਗੇ। ਤੇ ਅਜੇ ਤੇ 1 ਚਮਚਾ ਪਾਇਆ ਵਾ, ਕਿਉਂਕਿ ਪਿਆਜ਼ ਜਿਹੜਾ ਵਾ ਨਾ ਇਹਦੇ ਨਾਲ ਨਰਮ ਹੋ ਜਾਊਗਾ। ਤੇ ਹੁਣ ਪਿਆਜ਼ ਭੁੱਜਦਾ ਨਾ ਤੇ ਫਿਰ ਤੁਹਾਨੂੰ ਦੱਸਦੇ।
ਗੰਢੇ ਭੁੱਜ ਗਏ ਆ ਤੇ ਹੁਣ ਵਿੱਚ ਅਸੀਂ ਪਾਵਾਂਗੇ ਟਮਾਟਰ।
ਹੁਣ ਟਮਾਟਰ ਪਾਵਾਂਗੇ ਵਿੱਚ ਆਪਾਂ। ਗੰਢੇ ਜਿਹੜੇ ਆ, ਪਿਆਜ਼ ਜਿਹੜੇ ਸਾਡੇ ਭੁੱਜ ਗਏ ਆ, ਹੁਣ ਟਮਾਟਰ ਪਾ ਦਾਂਗੇ।
ਕੂਲਰ ਬੰਦ ਕਰਦਾ, ਕੂਲਰ ਦੀ ਆਵਾਜ਼ ਬੜੀ ਆਉਣ ਡਈ ਆ।
ਆਹ ਕੂਲਰ ਬੰਦ ਕਰਿਆ।
ਗੰਢੇ ਵੇਖੋ ਕਿੱਡੇ ਵਧੀਆ ਭੁੱਜਣ ਡਏ ਆ। ਤੇ ਹੁਣ ਵਿੱਚ ਆਪਾਂ ਮਿਰਚਾਂ ਵੀ ਪਾ ਦਾਂਗੇ।
ਹਰੀਆਂ ਮਿਰਚਾਂ ਵਿੱਚ ਪਾ ਦਾਂਗੇ।
ਤੇ ਮਿਰਚਾਂ ਕਿੰਨੀਆਂ ਸੀ ਮੰਮੀ?
ਦੋ ਮਿਰਚਾਂ ਹੀ ਵੱਡੀਆਂ। ਤੜਕਾ ਵੇਖੋ ਸਾਡਾ ਕਿੰਨਾ ਵਧੀਆ ਭੁੱਜਣ ਡਿਆ ਵਾ। ਤੜਕੇ ਨੂੰ ਚੰਗੀ ਤਰ੍ਹਾਂ ਭੁੰਨਿਆ ਹੋਵੇ ਨਾ ਤੇ ਸਬਜ਼ੀ ਜਿਹੜੀ ਆ ਉਹ ਵਧੀਆ ਬਣਦੀ ਹੈ। ਹੁਣ ਆਪਾਂ ਮਟਰ ਜਿਹੜੇ ਆ ਨਾ ਉਹ ਵੀ ਪਾ ਦਾਂਗੇ ਕਿ ਥੋੜੇ ਜਿਹੇ ਭੁੱਜ ਜਾਣ।
ਇਹਦੇ ਨਾਲ ਮਟਰ ਜਿਹੜੇ ਨਰਮ ਹੋ ਜਾਂਦੇ ਆ, ਕੱਚੇ ਨਹੀਂ ਰਹਿੰਦੇ। ਤੇ ਉਦਾਂ ਜੇ ਤੁਸੀਂ ਪਾ ਦੋਗੇ ਨਾ ਪਾਣੀ ਦੇ ਵਿੱਚ ਮਟਰ ਸਿੱਧੇ, ਤੇ ਫਿਰ ਜਦੋਂ ਸਬਜ਼ੀ ਬਣਨੀ ਆ ਬਾਅਦ ਚ ਮਟਰ ਜਿਹੜੇ ਉਹ ਕੱਚੇ ਰਹਿ ਜਾਣੇ ਤੁਹਾਡੇ।
ਥੋੜਾ ਜਿਹਾ ਪਾ ਦਾਂਗੇ ਆਪਾਂ ਧਨੀਆ। ਇਹ ਵੀ ਮਸਾਲੇ 'ਚ ਭੁੱਜ ਜਾਵੇ ਨਾ ਤੇ ਵਧੀਆ ਸਮੈਲ ਆਉਂਦੀ ਹੈ। ਇੰਨੀ ਕੁ ਰਹਿਣ ਦਾ ਨਾ। ਤੇ ਵਿੱਚ ਪਾ ਦਾਂਗੇ ਆਪਾਂ ਹੁਣ। ਇਸ ਤਰੀਕੇ ਨਾਲ ਤੁਸੀਂ ਬਣਾਇਓ ਸਬਜ਼ੀ, ਬਹੁਤ ਵਧੀਆ ਬਣੂਗੀ ਸਬਜ਼ੀ। ਤੇ ਨਮਕ ਆਪਾਂ ਪਾਤਾ ਸੀ। ਤੇ ਹੁਣ ਆਪਾਂ ਅੱਧਾ ਚਮਚਾ ਪਾ ਦਾਂਗੇ ਕਸ਼ਮੀਰੀ ਲਾਲ ਮਿਰਚ ਦਾ। ਅੱਧਾ ਚਮਚਾ ਪਾ ਦਾਂਗੇ ਸੁੱਕਾ ਧਨੀਆ ਪੀਸਿਆ ਹੋਇਆ। ਤੇ ਅੱਧਾ ਚਮਚਾ ਪਾ ਦਾਂਗੇ ਆਪਾਂ ਹਲਦੀ ਪਾਊਡਰ। ਤਾਂ ਆਪਾਂ ਪਾਵਾਂਗੇ ਕਸੂਰੀ ਮੇਥੀ। ਇਹਨੂੰ ਇਸ ਤਰ੍ਹਾਂ ਕਰਸ਼ ਕਰਕੇ ਨਾ ਫੇਰ ਪਾਇਆ ਕਰੋ, ਸਬਜ਼ੀ ਦਾ ਬਹੁਤ ਵਧੀਆ ਜਿਹੜਾ ਨਾ ਸਵਾਦ ਆਉਂਦਾ ਵਾ। ਕੜਛੀ ਗਰਮ ਹੋ ਜਾਂਦੀ ਵਿੱਚ ਰੱਖਿਆ।
ਹੁਣ ਆਪਾਂ ਆਲੂ ਪਾ ਦਾਂਗੇ ਵਿੱਚ।
ਇਹ ਜਿਹੜੇ ਮਟਰ, ਮਸਾਲਾ ਸਾਰਾ ਕੁਝ ਇੱਕੋ ਵਾਰੀ ਪਾ ਦੇਣਾ ਮੁੜ ਕੇ। ਜਦੋਂ ਤੁਹਾਡਾ ਤੜਕਾ ਭੁੱਜ ਜਾਣਾ ਨਾ, ਪਹਿਲਾਂ ਮਟਰ ਪਾਉਣੇ ਆ, ਫਿਰ ਆਲੂ ਪਾਉਣੇ ਆ, ਫਿਰ ਮਸਾਲਾ ਵੀ ਪਾ ਦੇਣਾ ਨਾਲ ਹੀ ਸਾਰਾ।
ਤੇ ਇਸ ਤਰੀਕੇ ਨਾਲ ਸਬਜ਼ੀ ਬਣਾਇਓ, ਬਹੁਤ ਵਧੀਆ ਬਣੂਗੀ। ਹੁਣ ਆਪਾਂ ਜਿੰਨਾ ਕੁ ਪਾਣੀ ਪਾਉਣਾ ਨਾ, ਸਬਜ਼ੀ ਜਿੰਨੀ ਕੁ ਪਤਲੀ ਰੱਖਣੀ ਆ, ਓਨਾ ਕੁ ਪਾਣੀ ਪਾ ਦਾਂਗੇ।
ਪਾਣੀ ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ ਜਿੰਨਾ ਕੁ ਤੁਸੀਂ ਰਸਾ ਰੱਖਣਾ ਵਾ।
ਸਬਜ਼ੀ ਦੇ ਹਿਸਾਬ ਨਾਲ। ਸਾਡੀ ਸਬਜ਼ੀ ਮਤਲਬ ਇੰਨੀ ਆ ਤੇ ਅਸੀਂ ਇਸ ਹਿਸਾਬ ਨਾਲ ਪਾਉਣ ਡਏ ਆ ਕਿ ਅੱਧਾ ਕਿੱਲੋ ਮਟਰ ਸੀ ਤੇ ਉਹਦੇ ਚੋਂ ਦਾਣੇ ਨਿਕਲੇ, ਤੁਹਾਨੂੰ ਵਿਖਾਲੇ ਆ। ਅੱਧਾ ਕਿੱਲੋ ਸਾਡੇ ਆਲੂ ਸੀ ਤੇ ਉਸ ਹਿਸਾਬ ਨਾਲ ਆਪਾਂ ਥੋੜੇ ਜਿਹੇ ਰਸ ਮਿਸੇ ਜਿਹੇ ਰੱਖਣੇ ਆ।
ਅੰਦਾਜ਼ਾ ਮੰਮੀ ਕਿੰਨਾ ਕੁ ਪਾਣੀ ਪੈ ਜਾਊਗਾ?
ਅੰਦਾਜ਼ਾ ਮਤਲਬ ਕਿ ਹਾਂ, ਅੱਧਾ ਕੁ ਕਿੱਲੋ ਪਾਣੀ ਪੈ ਜਾਣਾ।
2 ਗਲਾਸ ਪੈ ਜਾਣਗੇ?
ਆਹ ਛੋਟੀ ਗੜਵੀ ਹੈ ਨਾ, ਇਹਦੇ ਚ ਅੱਧਾ ਕਿੱਲੋ ਪਾਣੀ ਪੈਂਦਾ। ਤੇ ਇਸ ਤਰ੍ਹਾਂ ਦਾ ਵੇਖੋ ਰਸਾ।
ਤੇ ਇਹਨੂੰ ਹੁਣ ਸੀਟੀਆਂ ਕਿੰਨੀਆਂ ਦਵਾਉਣੀਆਂ ਮੰਮੀ?
ਇਹਨੂੰ ਆਪਾਂ ਚਾਰ ਸੀਟੀਆਂ ਦਵਾਵਾਂਗੇ ਆਲੂ ਮਟਰਾਂ ਦੀ ਸਬਜ਼ੀ ਨੂੰ, ਤੇ ਚਾਰ ਦੇ ਭਾਵੇਂ ਪੰਜ ਆ ਜਾਣ, ਕਿਉਂਕਿ ਅੱਜ ਕੱਲ੍ਹ ਦੇ ਮਟਰ ਜਿਹੜੇ ਨਾ ਉਹ ਥੋੜੇ ਜਿਹੇ ਦੇਰ ਬਾਅਦ ਗਲਦੇ ਆ। ਤੇ ਇਸ ਕਰਕੇ ਇਹਨੂੰ ਪੰਜ ਵਿਸਲਾਂ ਦਵਾਵਾਂਗੇ ਆਪਾਂ। ਤੇ ਪੰਜ ਵਿਸਲਾਂ ਨਾਲ ਸਬਜ਼ੀ ਇੰਨੀ ਵਧੀਆ ਬਣੂਗੀ ਨਾ ਕਿ ਮੂੰਹੋਂ ਨਹੀਂ ਲੱਥੂਗੀ, ਏਡੀ ਸਵਾਦ ਬਣੂਗੀ। ਤੇ ਹੁਣ ਆਪਾਂ ਨੂੰ ਸਬਜ਼ੀ ਸਾਡੀ ਰਿੱਝਣ ਡੈ ਪਈ ਆ, ਤੇ ਹੁਣ ਆਪਾਂ ਇਹਨੂੰ ਨਾ ਬੰਦ ਕਰ ਦਿੰਦੇ ਆ ਢੱਕਣ ਇਹਦਾ। ਤੇ ਹੁਣ ਬਣਦੀ ਆ ਤੇ ਫੇਰ ਤੁਹਾਨੂੰ ਦੱਸਦੇ ਆ। ਤੇ ਸਬਜ਼ੀ ਸਾਡੇ ਤਰੀਕੇ ਨਾਲ ਬਣਾਇਓ।
ਆ ਗਈਆਂ ਮੰਮੀ ਸੀਟੀਆਂ?
ਹਾਂ, ਪੰਜ ਵਿਸਲਾਂ ਆ ਗਈਆਂ ਨੇ। ਤੇ ਹੁਣ ਆਪਾਂ ਵੇਖਦੇ ਆ ਕਿ ਸਬਜ਼ੀ ਸਾਡੀ ਬਣ ਗਈ ਹੋਣੀ ਆਲੂ ਮਟਰਾਂ ਦੀ। ਗੈਸ ਆਪਾਂ ਬੰਦ ਕਰਤਾ ਵਾ। ਸਬਜ਼ੀ ਵੇਖੋ ਕਿੰਨੀ ਵਧੀਆ ਬਣੀ ਹੈ।
ਸਬਜ਼ੀ ਦਾ ਕਲਰ ਕਿੱਡਾ ਵਧੀਆ ਐ, ਲਾਲ ਰੰਗ ਹੈ ਸਬਜ਼ੀ ਦਾ।
ਕਲਰ ਵਧੀਆ ਤੇ ਖਾਣ 'ਚ ਵੀ ਸਵਾਦ ਆਊਗੀ।
ਹੁਣ ਇਹਨੂੰ ਅਸੀਂ ਡੂੰਘੇ 'ਚ ਕੱਢ ਲੈਨੇ। ਕਰੋ ਚੈੱਕ, ਬਣੀ ਕਿ ਨਹੀਂ ਗੱਲਬਾਤ ਪੂਰੀ?
ਸਬਜ਼ੀ ਖਾਓ ਆਲੂ ਮਟਰਾਂ ਦੀ।
ਆਲੂ ਐ ਨਰਮ ਨਰਮ, ਮੂੰਹ 'ਚ ਪਾਉਂਦੇ ਘੁਲ ਜਾਣੇ।
ਪੂੜੀ ਨਾ ਖਾਓ, ਪਰੌਂਠੀ ਨਾ ਖਾਓ, ਪੂੜੀ ਨਾਲ ਤਾਂ ਬਹੁਤ ਵਧੀਆ ਲੱਗੂ ਹਨਾ।
ਹਾਂ, ਆਲੂਆਂ ਦੀ ਸਬਜ਼ੀ, ਮਟਰ ਆਲੂ ਤੇ ਪੂੜੀਆਂ ਨਾਲ ਸਵਾਦ ਲੱਗਦੇ।
ਆਜੋ ਜਿੰਨੇ ਖਾਣੀ ਸਬਜ਼ੀ, ਤੇ ਨਾਲ ਲਾ ਕੇ ਦਵਾਂਗੇ ਪੂੜੀਆਂ।
ਹੁਣ ਤਾਂ ਗਰਮ ਗਰਮ, ਮੁੜ ਕੇ ਠੰਡੀ ਹੋ ਜਾਣੀ।
ਹਾਂ।
ਲੋ ਜੀ, ਸਾਡੀ ਸਬਜ਼ੀ ਬਣ ਕੇ ਹੋ ਗਈ ਹੈ ਤਿਆਰ, ਆਲੂ ਮਟਰ ਤੇ ਟਮਾਟਰਾਂ ਵਾਲੀ ਸਬਜ਼ੀ। ਕਰੋ ਚੈੱਕ।
ਬਹੁਤ ਵਧੀਆ ਸਬਜ਼ੀ ਬਣੀ ਆਲੂ ਮਟਰਾਂ ਦੀ, ਤੇ ਤੁਸੀਂ ਵੀ ਸਾਡੇ ਤਰੀਕੇ ਨਾਲ ਬਣਾ ਕੇ ਵੇਖਣੀ ਤੇ ਬਹੁਤ ਵਧੀਆ ਟੇਸਟੀ ਬਣੀ ਹੈ ਸਬਜ਼ੀ। ਤੁਸੀਂ ਜੇ ਸਾਡੇ ਤਰੀਕੇ ਨਾਲ ਬਣਾਓਗੇ ਤੇ ਬਹੁਤ ਵਧੀਆ ਬਣੂਗੀ, ਤੇ ਇਹ ਤਰੀਕਾ ਜਿਹੜਾ ਬਹੁਤ ਵਧੀਆ ਵਾ। ਤੇ ਸਾਰੀ ਵੀਡੀਓ ਵੇਖਿਆ ਕਰੋ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ Like, share ਕਰੋ, ਬੈਲ ਆਉਣ ਦੀ ਘੰਟੀ ਦਬਾਉਣਾ ਨਾ ਭੁੱਲਣਾ। ਜਿਹੜੇ ਸਾਡੇ ਚੈਨਲ ਤੇ ਨਵੇਂ ਆ ਤੇ ਸਬਸਕ੍ਰਾਈਬ ਕਰਕੇ ਜਾਇਓ ਤੇ ਸਪੋਰਟ ਕਰੋ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।